ਉੱਥੇ ਲਗਾਤਾਰ ਪੈ ਰਹੀਆਂ ਬਾਰਿਸ਼ਾਂ ਦੇ ਕਾਰਨ ਲੋਕਾਂ ਦੇ ਮਕਾਨ ਡਿੱਗ ਰਹੇ ਹੈਗੇ ਆ ਤੇ ਗੋਲੂ ਕਾ ਮੋੜ ਦੇ ਵਿੱਚ ਮੌਜੂਦ ਹੈਗੇ ਆ। ਹੁਣੇ ਹੀ ਇੱਕ ਛੱਤ ਜਿਹੜੀ ਆ, ਪਿਛਲੇ ਕਿੰਨੇ ਦਿਨਾਂ ਤੋਂ ਤੁਸੀਂ ਦੇਖ ਸਕਦੇ ਹੋ ਬਾਰਿਸ਼ ਪੈ ਰਹੀ ਹੈ, ਅਚਾਨਕ ਛੱਤ ਜਿਹੜੀ ਆ ਡਿੱਗ ਚੁੱਕੀ ਹੈ ਤੇ ਕਾਫੀ ਨੁਕਸਾਨ ਵੀ ਹੋ ਗਿਆ ਤੇ ਮੁੰਡਾ ਥੱਲੇ ਵੀ ਆ ਚੱਲਿਆ ਸੀ, ਉਹਦੇ ਨਾਲ ਗੱਲਬਾਤ ਵੀ ਕਰਾਉਣੇ ਆ ਤੁਹਾਨੂੰ, ਪਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਬਾਲਿਆਂ ਦੀ ਇਹ ਛੱਤ ਜਿਹੜੀ ਆ ਸਾਰੀ ਟਹਿ ਟੇਰੀ ਹੋ ਗਈ। ਇੱਧਰ ਦੇਖੋ, ਮਿਸਤਰੀ ਦਾ ਕੰਮ ਸੀ ਲੱਕੜ ਦਾ ਤੇ ਕਾਫੀ ਨੁਕਸਾਨ ਬਾਈ ਦਾ ਹੋ ਗਿਆ। ਥੱਲੇ ਸਮਾਨ ਸਾਰਾ, ਕੂਲਰ ਟੁੱਟ ਗਿਆ, ਹੋਰ ਕਾਫੀ ਕੀਮਤੀ ਸਮਾਨ ਜਿਹੜਾ ਪਿਆ ਸੀ ਸਾਰਾ ਸਮਾਨ ਖੇਰੂ ਫੇਰ ਹੋ ਗਿਆ। ਹਾਲਾਤ ਗੋਲੂ ਕਾ ਮੋੜ ਦੇ ਤੁਹਾਨੂੰ ਦਿਖਾ ਰਹੇ ਹੈਗੇ ਆ, ਗੋਲੂ ਕਾ ਮੋੜ ਦੀਆਂ ਤਸਵੀਰਾਂ ਨੇ, ਤੁਸੀਂ ਲਾਈਵ ਦੇਖ ਰਹੇ ਹੈਗੇ ਹੋ। ਗੱਲਬਾਤ ਕਰਦੇ ਆ, ਬਾਈ ਦੀ ਦੁਕਾਨ ਹੈ ਤੇ ਕੰਮ ਵੀ ਕਰ ਰਿਹਾ ਸੀ। ਕਿੰਨੇ ਮਿੰਟ ਪਹਿਲਾਂ ਹੋਈ ਇਹ ਘਟਨਾ?
ਪੰਜ ਸੱਤ ਮਿੰਟ ਸਰ ਫੇਲ ਹੋਈ ਹੈ, ਪਰ ਪਾਣੀ ਛੱਤ ਵਗਦੀ ਸੀ ਤੇ ਬਾਲੇ ਸੈੱਟ ਕਰਨੇ ਤਰਪੈਲ ਪਾ ਰਿਹਾ ਸੀ, ਤਰਪੈਲ ਪਾਉਂਦੇ ਪਾਉਂਦੇ ਵੀ ਥੱਲੇ ਛੱਤ ਗਿਰ ਗਈ।
ਅੱਛਾ। ਅੱਛਾ ਅੱਛਾ, ਉੱਪਰੋਂ ਥੱਲੇ ਡਿੱਗੇ ਹੋ?
ਨਹੀਂ ਜੀ, ਥੱਲੇ ਥੱਲੇ ਹੀ ਖੜੇ ਸੀ ਜੀ ਕੂਲਰ ਤੇ।
ਤੁਸੀਂ ਥੱਲੇ ਖੜੇ ਸੀ, ਕੰਮ ਕਰੀ ਜਾਂਦੇ ਸੀ।
ਹਾਂਜੀ ਹਾਂਜੀ, ਕੰਮ ਕਰੀ ਜਾਂਦੇ।
ਬਚਤ ਹੈ ਹੁਣ, ਠੀਕ ਹੈ ਕਿ ਸੱਟ ਸੁੱਟ ਤਾਂ ਨਹੀਂ ਲੱਗੀਆਂ ਤੇਰੇ?
ਹਾਂ ਠੀਕ ਹੈ ਜੀ, ਇੱਕ ਹਾਂਜੀ ਨਹੀਂ ਬਚਤ ਹੈ ਜੀ।
ਬਚਤ ਹੈ। ਇਹ ਬਾਰਿਸ਼ਾਂ ਜਿਹੜੀਆਂ ਲਗਾਤਾਰ ਪੈ ਰਹੀਆਂ ਉਹਨਾਂ ਕਰਕੇ ਹੋਇਆ।
ਬਾਲਚਾਂ ਖਾਣੀ ਹੋ ਰਹੀ ਹੈ ਜੀ।
ਹੂੰ।
ਇੱਕ ਆ ਮੁੰਡਾ ਵੀ ਨਾਲ ਹੈ ਜੀ, ਦੋਨੇ ਅੰਦਰ ਖੜੇ ਸੀ।
ਅੱਛਾ, ਤੇਰੇ ਤਾਂ ਨਹੀਂ ਲੱਗੀ ਸੱਟ ਕੋਈ?
ਹਾਂਜੀ ਹਾਂਜੀ,
ਮੋਢੇ ਤੇ ਲੱਗੀ।
ਮੋਢੇ ਲੱਗੀ ਆ?
ਮੋਢੇ ਸੀ ਸਾਨੂੰ
ਹਾਂਜੀ।
ਇਹਨੂੰ ਲੈ ਕੇ ਚੱਲੋ ਯਾਰ ਡਾਕਟਰ ਵਗੈਰਾ ਦੇ।
ਬਸ ਚੱਲਦੇ ਹਾਂ ਜੀ।
ਹਾਂ, ਆ ਇੱਧਰ ਵੀ ਮੁੰਡੇ ਦੇ ਸੱਟ ਲੱਗੀ ਆ, ਇੱਧਰ ਵੀ ਲੱਗੀ ਆ। ਤੇ ਥੱਲੇ ਤੂੰ ਵੀ ਥੱਲੇ ਸੀ ਇੱਥੇ?
ਹਾਂਜੀ।
ਹਾਂਜੀ ਹਾਂਜੀ, ਦੋਨੇ ਜਣੇ ਥੱਲੇ ਸੀ, ਅੰਦਰ ਹੀ ਹੈਗੇ ਸੀ।
ਅੱਛਾ, ਅੰਦਰ ਹੀ ਸੀ, ਕੰਮ ਕਰੀ ਜਾਂਦੇ ਸੀ।
ਹਾਂਜੀ, ਕੰਮ ਨੇ ਕੰਮ ਸੈੱਟ ਹੀ ਕਰੀ ਸਰ ਬਾਲੇ ਨੂੰ, ਪਾਣੀ ਵਗੀ ਜਾਂਦਾ ਸੀ ਬਾਲਚਾਂ ਦੀ, ਤੇ ਮੈਂ ਕਿਹਾ ਚੱਲ ਸੈੱਟ ਕਰ ਤੇ ਪੈਰ ਪਾ ਲੈਂਦੇ ਆ, ਤੇ ਪੈਰ ਪਾਉਣ ਤੋਂ ਪਹਿਲਾਂ ਹੀ ਅਜੇ ਵੀ ਪਹਿਲੇ ਕੰਮ ਹੋ ਗਿਆ ਜੀ।
ਅੱਛਾ ਅੱਛਾ। ਹੂੰ, ਪਹਿਲੇ ਕੰਮ ਹੋ ਗਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ, ਕੂਲਰ ਟੁੱਟਿਆ ਗਿਆ, ਹੋਰ ਕਾਫੀ ਚੀਜ਼।
ਕਿਸਾਨ ਤਾਂ ਕਾਫੀ ਤੁਹਾਡੇ ਸਕੂਲੋਂ ਡੇ ਗਏ, ਹੋਰ ਸਮਾਨ ਥੱਲੇ ਸਮਾਨ ਕਾਫੀ ਪਿਆ ਆਪਣੇ ਕੰਮ ਦਾ, ਹੁਣ ਪਤਾ ਲੱਗੇਗਾ ਬੱਚੇ ਚੈੱਕ ਕਰਾਂਗੇ ਕੀ ਹਿਸਾਬ ਕਿਤਾਬ ਹੈ ਜੀ।
ਹੂੰ ਹੂੰ
ਹਾਂਜੀ ਹਾਂਜੀ,
ਬਿਲਕੁਲ, ਹਾਲਾਤ ਤੁਸੀਂ ਦੇਖੋ, ਲਗਾਤਾਰ ਕਹਿਰ ਜਿਹੜਾ ਹੈ ਉਹ ਵਾਪਰ ਰਿਹਾ, ਕੁਦਰਤ ਲੋਕਾਂ ਤੋਂ ਬੇਮੁਖ ਹੋ ਰਹੀ ਹੈ। ਹਾਲਾਤ ਇਹ ਬਣ ਗਏ, ਦਰਿਆ ਦੇ ਵਿੱਚ ਜਾਂਦੇ ਆ ਉਹਨਾਂ ਲੋਕਾਂ ਦੇ ਕਿਸਾਨਾਂ ਦੀ ਫਸਲਾਂ ਬਰਬਾਦ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਕਾਨ ਡਿੱਗ ਰਹੇ ਨੇ, ਦੁਕਾਨਾਂ ਡਿੱਗ ਰਹੀਆਂ ਨੇ, ਹਾਲਾਤ ਬਣ ਚੁੱਕੇ ਨੇ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਦੁਬਾਰਾ, ਕਿੰਨਾ ਸਮਾਨ ਜਿਹੜਾ ਹੈ, ਕੈਮਰਾ ਪਰਸਨ ਕਹਿੰਦਾ ਅੱਗੇ ਜਾ ਕੇ ਦਿਖਾਓ, ਕਿੰਨਾ ਸਮਾਨ ਟੁੱਟ ਗਿਆ, ਕਾਫੀ ਨੁਕਸਾਨ ਜਿਹੜਾ ਉਹ ਹੋ ਗਿਆ। ਸ਼ਤੀਰੀਆਂ ਦਾ ਕੰਮ ਹੈ, ਜੋੜੇ ਜੋੜੀਆਂ ਬਣਾਉਣੀਆਂ, ਦਰਵਾਜ਼ੇ ਬਣਾਉਣੇ, ਬਾਈ ਦਾ ਕਾਫੀ ਪੁਰਾਣਾ ਕੰਮ ਇੱਥੇ ਬਾਜੇਕਾ ਪਿੰਡ ਤੋਂ ਇਹ ਨੌਜਵਾਨ ਤੇ ਹੱਥੀਂ ਮਿਹਨਤ ਕਰਦਾ ਤੇ ਪਰ ਆਹ ਦੇਖੋ ਥੱਲੇ ਰੰਗ ਦੀਆਂ ਕੈਨੀਆਂ ਵੀ ਪਈਆਂ ਨੇ, ਸਾਰਾ ਨੁਕਸਾਨ ਜਿਹੜਾ ਕਾਫੀ ਹੋ ਚੁੱਕਿਆ। ਇਹ ਨੁਕਸਾਨ ਵੀ ਕਾਫੀ ਹੋ ਗਿਆ, ਕਿੰਨੇ ਕੁ ਦਾ ਅੰਦਾਜ਼ਾ ਹੋਊਗਾ?
ਉਹ ਤੁਹਾਨੂੰ ਦੇਖਾਂਗੇ ਥੱਲੋਂ ਕੀ ਸਮਾਨ ਨਿਕਲਦਾ ਹੈ, ਕੰਮ ਦਾ ਨਿਕਲਦਾ ਕਿ ਟੁੱਟ ਗਿਆ ਹੈ।
ਟੁੱਟ ਕੇ ਨਿਕਲਿਆ, ਕਾਫੀ ਮਹਿੰਗੀ ਸ਼ਤੀਰੀ ਵਗੈਰਾ, ਕੈਲ ਵਗੈਰਾ ਲੱਕੜ।
ਹਾਂਜੀ ਹਾਂਜੀ, ਹਾਂ ਉਹ ਲੱਕੜ ਬਹੁਤ ਮਹਿੰਗੀ ਹੈ ਜੀ, ਬਈ ਬਾਹਰ ਚਾਂ ਦਾ ਫਿਰ ਵੀ ਖਤਰਾ ਹੈ, ਕੀ ਪਤਾ ਪਾਣੀ ਨਾਲ ਭਿੱਜ ਵੀ ਸਕਦੀ ਹੈ।
ਹੂੰ ਬੀਮਾ ਬੂਮਾ ਕਰਾਇਆ ਸੀ ਇਹਦਾ ਕਿ ਨਹੀਂ?
ਨਹੀਂ ਬੀਮਾ ਨਹੀਂ ਹੈ ਜੀ ਦੁਕਾਨ ਦਾ।
ਬੀਮਾ ਨਹੀਂ ਕਰਾਇਆ ਸੀ।
ਹਾਂਜੀ ਹਾਂਜੀ।
ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੋਲੂ ਕਾ ਮੋੜ ਦੀ ਘਟਨਾ ਹੈਗੀ ਹੈ ਜਿੱਥੇ ਇਹ ਹਾਦਸਾ ਵਾਪਰਿਆ ਹੈਗਾ। ਇੱਕ ਮਿਸਤਰੀ ਦੀ ਦੁਕਾਨ ਹੈ ਜਿੱਥੇ ਜੋੜੀਆਂ ਤਿਆਰ ਕੀਤੀਆਂ ਜਾਂਦੀਆਂ, ਦਰਵਾਜ਼ੇ ਤਿਆਰ ਕੀਤੇ ਜਾਂਦੇ ਨੇ। ਬਾਈ ਦਾ ਕਾਫੀ ਪੁਰਾਣਾ ਕੰਮ ਹੈ, ਸਟਾਕ ਵੀ ਇਹਨਾਂ ਦੇ ਕੋਲ ਆਪਦਾ ਪਿਆ ਹੈ, ਪਰ ਛੱਤ ਦੇ ਉੱਪਰੋਂ ਛੱਤ ਤੋਂ ਪਾਣੀ ਥੱਲੇ ਵਗ ਰਿਹਾ ਸੀ, ਉਹਨੂੰ ਸੈਟਿੰਗ ਕਰਨ ਤੇ ਲੱਗੇ ਸੀ ਤਾਂ ਅਚਾਨਕ ਛੱਤ ਜਿਹੜੀ ਹੈ ਡਿੱਗ ਗਈ ਹੈ, ਗਾਡਰ ਤੱਕ ਵਿੰਗੇ ਹੋ ਗਏ। ਹਾਲਾਤ ਕੀ ਬੜੀ ਮੁਸ਼ਕਲ ਦੇ ਨਾਲ ਇਹ ਦੋਨੋਂ ਨੌਜਵਾਨ ਥੱਲੇ ਹੈਗੇ ਸੀ, ਆਸ-ਪਾਸ ਜਿਹੜੇ ਦੁਕਾਨਦਾਰ ਸੀ ਉਹਨਾਂ ਨੇ ਬਚਾਇਆ ਹੈ। ਅਜੇ ਫਸਟ ਏਡ ਇਹਨਾਂ ਨੂੰ ਮੈਂ ਤਾਂ ਇਹ ਕਹਿ ਰਿਹਾ ਜਾ ਕੇ ਦਿਖਾਇਆ ਜਾਵੇ ਕਿਤੇ ਕੋਈ ਜ਼ਿਆਦਾ ਸੱਟ ਤਾਂ ਨਹੀਂ ਲੱਗੀ। ਇਹ ਹਾਲਾਤ ਗੋਲੂ ਕਾ ਮੋੜ ਦੇ ਵਿੱਚ ਅੱਜ ਪੰਜਾਂ ਬਾਰਿਸ਼ਾਂ ਦੇ ਕਾਰਨ ਹੋਏ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI।